ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੈਂ ਜੀ ਆਇਆਂ ਧੰਨਵਾਦ ਕਰਦਾ ਆਪਣੇ ਵੀਰ ਜੁਲਕਾ ਜੀ ਦਾ, ਜੋ ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੇ ਵਿੱਚ ਆਪਾਂ ਮੈਂਬਰ ਲਿਆ ਵਾ। ਬਾਕੀ ਜਿਹੜੀ ਇਹਨਾਂ ਦੀ ਟਾਈ ਦੀ ਆਪਾਂ ਟੀਮ ਬਣਾਈ ਆ, ਤਲਵੰਡੀ ਦੇ ਪ੍ਰਧਾਨ, ਵਾਈਸ ਪ੍ਰਧਾਨ, ਪ੍ਰਧਾਨ, ਸੈਕਟਰੀ, ਉਹਨਾਂ ਸਾਰਿਆਂ ਨੂੰ ਤਲਵੰਡੀ ਦਿਆਂ ਨੂੰ ਮੈਂ ਜੀ ਆਇਆਂ ਤੇ ਧੰਨਵਾਦ ਕਰਦਾ ਹਾਂ। ਸਰਦਾਰ ਨਿਰਮਲ ਸਿੰਘ ਮੰਡ ਜੋ ਬੇਗੋਵਾਲ ਦੇ ਪ੍ਰਧਾਨ ਹਨ, ਉਹਨਾਂ ਦਾ ਜੀ ਆਇਆਂ ਧੰਨਵਾਦ ਕਰਦਾ ਹਾਂ। ਆਪਾਂ ਬਾਕੀ ਜੋ ਮੇਰੀਆਂ ਬੀਬੀਆਂ ਭੈਣਾਂ ਬਾਹਰ ਮਗਰ ਆਈਆਂ ਹਨ, ਸਾਡੇ ਗੁਰੂ ਘਰ ਦੇ ਸਾਰੇ ਸੰਗਤ ਨਾਲ ਜੁੜ ਕੇ ਜਿਹੜੀ ਪੂਰਾ ਸਹਿਯੋਗ ਦਿੰਦੀ ਹੈ, ਇੰਨੀ ਸਾਰੀ ਸੰਗਤ ਦਾ, ਇਲਾਕੇ ਦੇ ਬਾਬੇ ਗਿਰੀ ਜੀ ਦਾ, ਜਿੰਨੇ ਵੀ ਆਪਣੇ ਨੌਜਵਾਨ ਬਜ਼ੁਰਗ ਵੀਰ ਆਏ ਹਨ, ਮੈਂ ਦਿਲੀ ਧੰਨਵਾਦ ਕਰਦਾ। ਆਪਾਂ ਜਿੱਥੇ ਵੀ ਇਹਨਾਂ ਨੂੰ ਲੋੜ ਪਈ ਆਪਾਂ ਖੜ੍ਹੇ ਹਾਂ। ਇਸ ਵੀਰ ਦਾ, ਜੁਝਾਰੂ ਦਾ, ਆਪਾਂ ਬੜੇ ਚਿਰ ਦਾ ਸਾਡੇ ਨਾਲ ਜੁੜੇ ਹਨ। ਕਿਤੇ ਵੀ ਲੋੜ ਪੈਂਦੀ ਸਾਂਝੇ ਥਾਂ ਤੇ, ਹਰ ਥਾਂ ਦੇ ਪੱਖ ਦੇ ਤੌਰ ਤੇ ਸੇਵਾ ਕਰਦਾ। ਜਿੱਦਾਂ ਹੁਣ ਹੜ੍ਹ ਪੀੜਤਾਂ ਦੀ ਕੀਤੀ ਇਹਨੇ, ਕਿਤੇ ਬੇਟੀਆਂ ਦੇ ਵਿਆਹਾਂ 'ਚ ਲੋੜ ਪੈਂਦੀ ਉੱਥੇ ਸਹਿਯੋਗ ਦਿੰਦਾ ਹੈ, ਕਿਸੇ ਗਰੀਬ ਦੀ ਛੱਤ ਦੇ ਲੋੜ ਪੈਂਦੀ ਏ ਉੱਥੇ ਸਾਡੇ ਨਾਲ ਇਹ ਕਮੇਟੀ ਨਾਲ ਪੂਰਾ ਸਾਥ ਦਿੰਦੇ ਹਨ। ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨਿਸ਼ਾਨ ਸਿੰਘ ਹੋਣੀ ਪਧਾਸਾਂ ਵਾਲੇ ਵੀ ਬਹੁਤ ਤਗੜੀ ਟੀਮ ਦੇ ਨਾਲ ਸਾਡੇ ਨਾਲ ਸਾਥ ਦਿੰਦੇ ਹਨ। ਮੈਂ ਸਾਰਿਆਂ ਦਾ ਦਿਲੀ ਧੰਨਵਾਦ ਕਰਦਾ, ਕਿਉਂ ਇਹ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਜਿਹੜੀ ਅੱਜ ਇਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਦੇ ਕੇ ਜੋੜਿਆ। ਇੱਥੋਂ ਹੀ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ ਜਸਵੀਰ ਸਿੰਘ ਲਿਟਾ ਜੀ, ਬਲਾਕ ਪ੍ਰਧਾਨ ਜੋਗਾ ਸਿੰਘ ਜੀ ਨੇ ਅੱਜ ਜਿਹੜੀ ਸਾਨੂੰ ਜ਼ਿਲ੍ਹਾ ਪ੍ਰਧਾਨ ਆਪਣੇ ਚ ਇਕਾਈ ਚ ਲਿਆ ਵਾ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਪੂਰੀ ਤਨਦੇਹੀ ਨਾਲ ਜੋ ਵੀ ਮੈਨੂੰ ਸੇਵਾ ਲਾਣਗੇ ਤੇ ਮੇਰਾ ਨਗਰ ਤਲਵੰਡੀ ਕੁੱਕਾ ਤੇ ਇਲਾਕੇ ਦੇ ਜਿੰਨੇ ਵੀ ਮੇਰੇ ਨਾਲ ਜੁੜੇ ਨੇ, ਉਹਨਾਂ ਨੂੰ ਨਾਲ ਲੈ ਕੇ ਜਿੱਥੇ ਵੀ ਕਿਤੇ ਸੇਵਾ ਲਾਣਗੇ, ਉੱਥੇ ਮੈਂ ਹਰ ਟਾਈਮ 24 ਘੰਟੇ ਹਾਜ਼ਰ ਰਵਾਂਗਾ। ਇਹ ਮੈਂ ਪਹਿਲਾਂ ਵੀ ਦੱਸਿਆ ਕਿ 2020 ਜਦੋਂ ਅਸੀਂ ਉੱਥੇ ਧਰਨੇ ਤੇ ਗਏ ਸੀ, ਉੱਥੇ ਜਾ ਕੇ ਜਦੋਂ ਦੇਖਿਆ ਕਿ ਇਹ ਕਿਸਾਨ ਨੇ ਜਥੇਬੰਦੀਆਂ ਜਿਹੜੀ ਹੈ ਜਦੋਂ ਹੋਣਗੀਆਂ ਤੇ ਤਾਂ ਹੀ ਆਪਣੇ ਪੰਜਾਬ ਦਾ, ਪਿੰਡਾਂ ਦਾ ਵਿਕਾਸ ਹੋਏਗਾ, ਕਿਉਂਕਿ ਜਿੱਥੇ ਕਿਤੇ ਵੀ ਲੋੜ ਪੈਂਦੀ ਹੈ, ਆਪਣੇ ਮੰਡ 'ਚ 2023 'ਚ ਤੇ 2025 'ਚ ਜਦੋਂ ਵੀ ਹੜ੍ਹ ਆਏ ਆ, ਕਿਉਂਕਿ ਸਾਡਾ ਜਿਹੜਾ ਏਰੀਆ ਵਾ ਬਿਲਕੁਲ ਬਿਆਸ ਦਰਿਆ ਦੇ ਉੱਤੇ ਪੈਂਦਾ ਹੈ। ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਇਹ ਹਰ ਟਾਈਮ ਦਿਨ ਰਾਤ ਲੰਗਰ ਦੀ ਸੇਵਾ ਜਾਂ ਕੋਈ ਵੀ ਹੜ੍ਹ ਪੀੜਤ ਆ, ਜਿੱਦਾਂ ਪਿਛਲੇ ਸਾਲ ਇੱਥੇ ਆਪਣੇ ਡੈਥ ਹੋ ਗਈ ਸੀ ਪਾਣੀ 'ਚ, ਕਈ ਰੁੜ੍ਹ ਗਏ, ਉਹਨਾਂ ਨੂੰ ਵੀ ਫੰਡ। ਇਸ ਕਰਕੇ ਮੰਨ ਕੇ ਜੇ ਆਪਣੇ ਸੇਵਾ ਕਰਨੀ ਆ ਸੱਚੇ ਮਨ ਨਾਲ ਕੋਈ ਵੀ, ਤੇ ਕਿਸੇ ਨਾ ਕਿਸੇ ਸੰਸਥਾ ਨਾਲ ਤੁਹਾਨੂੰ ਜੁੜਨਾ ਪਏਗਾ। ਇਸੇ ਕਰਕੇ ਮਨ ਬਣਿਆ ਕਿ ਭਾਰਤੀ ਕਿਸਾਨ ਕਾਦੀਆਂ ਦੇ ਨਾਲ ਆਪਾਂ ਜੁੜਨ ਦਾ ਵਿਚਾਰ ਕੀਤਾ ਸੀ।
ਬੋਲੇ ਸੋ ਨਿਹਾਲ।
ਮੀਟਿੰਗ ਦਾ ਕੀ ਵਿਸ਼ਾ ਔਰ ਕੀ ਕਹਿਣਾ ਚਾਹੋਗੇ ਇਸ ਮੀਟਿੰਗ?
ਜਸਬੀਰ ਸਿੰਘ ਲਿੱਟਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ।
ਜਲੰਧਰ 2, ਜਿਹੜਾ ਅੱਜ ਮਿਤੀ 17 ਨਵੰਬਰ 2025 ਨੂੰ ਜਿਹੜਾ ਅੱਜ ਆਪਣਾ ਦੇਖੋ ਅਸੀਂ ਬਲਾਕ ਨਡਾਲਾ ਜ਼ਿਲ੍ਹਾ ਕਪੂਰਥਲਾ ਦੀ ਜਿਹੜੀ ਮੰਡੀ ਇਬਰਾਹੀਮਵਾਲ ਬ੍ਰਾਹਮਵਾਲ ਦੇ ਵਿੱਚ ਆ ਸਾਡਾ ਅੱਜ ਬਹੁਤ ਜਿਹੜਾ ਵੱਡਾ ਇਕੱਠ ਜਿਹੜਾ ਹੋਇਆ। ਸਾਡੇ ਪੰਜਾਬ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਕਾਦੀਆਂ ਜਾਂ ਹੋਰ ਜਿੰਨੇ ਵੀ ਆਪਣੇ ਸਾਡੇ ਜ਼ਿਲ੍ਹਾ ਕਪੂਰਥਲਾ ਦੇ ਬਲਾਕਾਂ ਦੇ ਜਿੰਨੇ ਵੀ ਸਾਰੇ ਪ੍ਰਧਾਨ, ਵਾਈਸ ਪ੍ਰਧਾਨ, ਉਹਦੇ ਵਿੱਚ ਅਸੀਂ ਜਿਹੜਾ ਅੱਜ ਬੜੀ ਦਾਣਾ ਮੰਡੀ ਜਿਹੜਾ ਬ੍ਰਾਹਮਵਾਲ ਦੇ ਵਿੱਚ ਮੀਟਿੰਗ ਹੋਈ ਆ, ਕਿਉਂਕਿ ਜਿਹੜਾ ਆਪਣੀ ਕਿਸਾਨੀ ਇਹ ਬੜੀ ਨਿਘਾਰ ਵੱਲ ਜਾ ਰਹੀ ਏ। ਸਾਡਾ ਜਿਹੜਾ ਇਹ ਬਲਾਕ ਨਡਾਲਾ ਸੀ ਜਾਂ ਬਲਾਕ ਢਿਲਵਾਂ ਜਾਂ ਬਲਾਕ ਸੁਲਤਾਨਪੁਰ ਜ਼ਿਲ੍ਹੇ ਕਪੂਰਥਲੇ ਦਾ, ਇਹਨੂੰ ਬਹੁਤ ਵੱਡੀ ਮਾਰ ਜਿਹੜੀ ਪਈ ਆ, ਕਿਉਂਕਿ ਜਿਹੜਾ ਹੜ੍ਹ ਆਇਆ ਸੀ ਉਹਦੇ ਵਿੱਚ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ, ਲੋਕਾਂ ਦੀਆਂ ਫਸਲਾਂ ਮਰ ਗਈਆਂ ਜਾਂ ਲੋਕਾਂ ਦੇ ਜਿਹੜੇ ਆ ਘਰ ਰੁੜ੍ਹ ਗਏ ਆ, ਸਮਾਨ ਜਿਹੜਾ ਸੀ, ਪਸ਼ੂ ਰੁੜ੍ਹ ਗਏ। ਉਹਦੇ ਵਿੱਚ ਸਾਡੇ ਇਲਾਕੇ ਦੇ ਜਿੰਨੇ ਹੀ ਕਿਸਾਨ ਸੀ, ਬੜੀ ਉਹਨਾਂ ਨੇ ਵੱਡੀ ਜਿਹੜੀ ਵੱਧ ਚੜ੍ਹ ਕੇ ਸੇਵਾ ਕੀਤੀ। ਉਹਦੇ ਵਿੱਚ ਅਸੀਂ ਜਿਹੜਾ ਸਰਦਾਰ ਨਿਰਮਲ ਸਿੰਘ ਜਿਹੜੇ ਮੰਡ ਨੇ, ਉਹਨਾਂ ਨੂੰ ਅੱਜ ਬਲਾਕ ਪ੍ਰਧਾਨ ਜਿਹੜਾ ਸਾਰੇ ਜਥੇਬੰਦੀ ਜਿੰਨੀ ਆਈ ਸੀ ਜ਼ਿਲ੍ਹਾ ਕਪੂਰਥਲਾ ਦੀ ਔਰ ਜਲੰਧਰ ਦੀ, ਉਹਦੇ ਵਿੱਚ ਇਹਨਾਂ ਨੂੰ ਬਲਾਕ ਪ੍ਰਧਾਨ ਜਿਹੜਾ ਬੇਗੋਵਾਲ ਬਣਾਇਆ। ਔਰ ਜਿਹੜੇ ਇਹਨਾਂ ਦੇ ਨਾਲ ਜਿੰਨੇ ਵੀ ਹੋਰ ਆ, ਬਲ ਸਾਹਿਬ ਜਾਂ ਮੈਂ ਵੱਖ-ਵੱਖ ਨਾਂ ਲਵਾਂ ਤੇ ਜਿਹੜਾ ਕਾਫੀ ਟਾਈਮ ਲੱਗ ਜਾਣਾ। ਮੇਰਾ ਛੋਟਾ ਵੀਰ ਜਿਹੜਾ ਵਿਕਾਸ ਜੁਲਕਾ ਜੀ, ਜਿਹੜਾ ਸਾਡੇ ਇੱਥੇ ਬੇਗੋਵਾਲ ਜਾਂ ਨਡਾਲੇ ਦੇ ਵਿੱਚ ਜਿਹੜੀ ਬੜੀ ਵੱਡੀ ਪਹਿਲਾਂ ਵੀ ਸੇਵਾ ਕਰ ਆਇਆ, ਜਾਂ ਉੱਥੇ ਦਿੱਲੀ ਜਾ ਕੇ ਵੀ ਇਹਨਾਂ ਨੇ ਸਾਨੂੰ ਉੱਥੇ ਜਿਹੜਾ ਬਾਬੇ ਨਾਨਕ ਦਾ ਲੰਗਰ ਲਾਇਆ ਸੀ, ਜਿਹੜਾ 13 ਮਹੀਨੇ ਉੱਥੇ ਲੱਗਾ ਰਿਹਾ, 2021 ਦੇ ਵਿੱਚ ਬੜੀ ਵੱਡੀ ਸੇਵਾ ਪਾਈ ਸੀ। ਇਹਨਾਂ ਨੂੰ ਸਾਡੇ ਜਥੇਬੰਦੀ ਨੇ, ਕਾਦੀਆਂ ਯੂਨੀਅਨ ਨੇ ਜਿਹੜਾ ਕਮੇਟੀ ਮੈਂਬਰ, ਜ਼ਿਲ੍ਹੇ ਕਮੇਟੀ ਜਿਹੜਾ ਇਹਨਾਂ ਨੂੰ ਉੱਥੇ ਲਿਆ ਆ, ਕਿਉਂ ਇਹਨਾਂ ਨੇ ਔਰ ਜਿਹੜਾ ਵੱਡੀ ਸੇਵਾ ਅੱਗੋਂ ਵੀ ਕਰਨਗੇ। ਜਾਂ ਹੋਰ ਸਾਡੇ ਬਾਬਾ ਹਰਜੀਤ ਗਿਰੀ ਮਕਸੂਦਪੁਰ ਤੋਂ ਜੀ ਆਏ ਨੇ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਹਾਂ। ਜਾਂ ਹੋਰ ਸਾਡੀਆਂ ਭੈਣਾਂ ਜਿਹੜੀਆਂ ਸਾਡੀਆਂ ਨੇ, ਉਹ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਅੱਜ ਜਥੇਬੰਦੀ ਦੇ ਵਿੱਚ ਪਹਿਲਾਂ ਵੀ ਜਿਹੜੀਆਂ ਚੱਲ ਰਹੀਆਂ ਨੇ, ਬੜੀ ਵੱਡੀ ਉਹਨਾਂ ਦੀ ਜਿਹੜੀ ਜਥੇਬੰਦੀ ਨੂੰ ਜਿਹੜੀ ਦੇਣ ਆ। ਇਸ ਕਰਕੇ ਜਿਹੜਾ ਆਪਾਂ ਸਾਰੇ ਜਿੰਨਾ ਰਲ ਮਿਲ ਕੇ ਜ਼ਿਲ੍ਹਾ ਕਪੂਰਥਲਾ ਜਿਹੜਾ ਆ, ਸਾਰਾ ਹੀ ਸਾਰੇ ਬਲਾਕ ਜਿੰਨੇ ਆਏ ਆ ਜਾਂ ਜਿੰਨੇ ਵੀ ਜਲੰਧਰ ਦੇ ਸਾਰੇ ਜਿੰਨੇ ਬਲਾਕ ਆਏ ਆ ਜਲੰਧਰ 2 ਦੇ, ਮੈਂ ਸਾਰਿਆਂ ਨੂੰ ਇੱਥੇ ਜੀ ਆਇਆਂ ਕਹਿੰਦਾ। ਔਰ ਇਹੋ ਕਹਿੰਦਾ ਜਿਹੜਾ ਸਰਕਾਰਾਂ ਨੇ ਉਹ ਕਿਸਾਨਾਂ ਦੇ ਨਾਲ ਜਿੱਦਾਂ ਜਿੰਨਾ ਚਿਰ ਮੋਢਾ ਨਾਲ ਮੋਢਾ ਲਾ ਕੇ ਨਹੀਂ ਚੱਲਦੀਆਂ, ਪੰਜਾਬ ਦੀ ਧਰਤੀ ਜਿਹੜੀ ਏ, ਇਹ ਬੜੀ ਕਰਮਾਂ ਵਾਲੀ ਗੁਰੂਆਂ ਪੀਰਾਂ ਦੀ ਧਰਤੀ ਆ, ਓਨਾ ਚਿਰ ਨਾ ਜਿਹੜਾ ਭਾਰਤ ਆ, ਇੰਡੀਆ, 140 ਕਰੋੜ ਲੋਕਾਂ ਦਾ ਜਿਹੜਾ ਕਿਸਾਨ ਜਿਹੜੇ ਉਹ ਢਿੱਡ ਭਰ ਰਹੇ ਆ, ਪੰਜਾਬ ਉਹਦੇ ਵਿੱਚ 60% ਪੂਰ ਪਾ ਰਿਹਾ। ਜਾਂ ਸਾਡੀ ਜਿਹੜੀ ਬੱਚੇ ਸਾਡੇ ਪੀਯੂ ਜਿਹੜੀ ਚੰਡੀਗੜ੍ਹ ਜਿਹੜੀ ਪੰਜਾਬ ਯੂਨੀਵਰਸਿਟੀ ਆ, ਉਹਨੂੰ ਜਿਹੜਾ ਸੈਂਟਰ ਜਿਹੜਾ ਆ ਉਹ ਵੱਡੀ ਪੱਧਰ ਤੇ ਜਿਹੜਾ ਦਬਾ ਰਿਹਾ। ਜਾਂ ਸਾਡਾ ਚੰਡੀਗੜ੍ਹ ਜਿਹੜਾ ਸੀ 1966 ਚ ਜਿਹੜਾ ਸੀ ਪੰਜਾਬ ਦੇ ਟੋਟੇ ਕਰਕੇ ਉਹਨੂੰ ਖੋਹਿਆ। ਉਹਦੇ ਵਿੱਚ ਵੀ ਸਾਡੀਆਂ ਸੰਯੁਕਤ ਮੋਰਚਾ, ਸਾਡੀਆਂ ਜਥੇਬੰਦੀਆਂ, ਸਾਡੇ ਪੰਜਾਬ ਪ੍ਰਧਾਨ ਹਰਮੀਤ ਸਿੰਘ ਜੀ ਕਾਦੀਆਂ ਜਾਂ ਹੋਰ ਜਥੇਬੰਦੀਆਂ ਵੱਡੀ ਲੜਾਈ ਲੜ ਰਹੀਆਂ ਨੇ। ਇਸ ਕਰਕੇ ਸਾਡਾ ਜਿਹੜਾ ਅੱਜ ਇਕੱਠ ਸੀ, ਇਸ ਕਰਕੇ ਬੁਲਾਇਆ ਸੀ ਅਸੀਂ।
ਹਾਂਜੀ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸਰਦਾਰ ਜਸਬੀਰ ਸਿੰਘ ਜੀ ਲਿਟਾ ਨੇ ਔਰ ਸਰਦਾਰ ਜੋਗਾ ਸਿੰਘ ਜੀ, ਸਤਪਾਲ ਜੀ, ਸਾਡੇ ਜਿਹੜੇ ਹੋਰ ਆਗੂ ਸਾਹਿਬਾਨ ਆ, ਉਹਨਾਂ ਨੇ ਇੱਕ ਸਾਨੂੰ ਜਿਹੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਬੇਗੋਵਾਲ ਬਲਾਕ ਦੀ, ਉਹ ਮੈਂ ਪੂਰੀ ਤਨਦੇਹੀ ਦੇ ਨਾਲ ਨਿਭਾਊਂਗਾ। ਔਰ ਜਿੱਦਾਂ ਪਹਿਲਾਂ ਦੂਜੀ ਜਥੇਬੰਦੀ 'ਚ ਕੰਮ ਕਰਦਾ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਤੁਸੀਂ ਹਰ ਵਕਤ ਮੇਰਾ ਜਿਹੜਾ ਵਾ ਇੰਟਰਵਿਊ ਲੈਂਦੇ ਰਹੇ ਹੋ ਔਰ ਹਰ ਵਕਤ ਮੇਰੇ ਨਾਲ ਤੁਸੀਂ ਜੁੜੇ ਰਹੇ ਹੋ। ਉਸੇ ਤਰ੍ਹਾਂ ਹੀ ਜਿਹੜੀ ਸੇਵਾ, ਉਹ ਤੋਂ ਵੱਧ ਚੜ੍ਹ ਕੇ ਮੈਂ ਸੇਵਾ ਜਿਹੜੀ ਆ ਬੇਗੋਵਾਲ ਬਲਾਕ ਦੇ ਵਿੱਚ ਕਰੂੰਗਾ ਔਰ ਜ਼ਿਲ੍ਹੇ ਦੇ ਵਿੱਚ ਕਰੂੰਗਾ। ਔਰ ਇਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਸਾਨੂੰ ਜਿਹੜਾ ਵੋਟਾਂ ਦਾ ਲੈਣ ਦੇਣ, ਉਹਦੇ ਵਿੱਚ ਸਾਡਾ ਕੋਈ ਨਹੀਂ ਹੈਗਾ। ਜਿੱਥੇ ਕੋਈ ਟਿਕਿਆ ਆ, ਜਿੱਥੇ ਕਿਸੇ ਦਾ ਮਨ ਕਰਦਾ ਆ, ਉਹ ਆਪਣੀ ਵੋਟ ਦਾ ਪ੍ਰਯੋਗ ਕਰ ਸਕਦਾ ਆ। ਸਾਡੀ ਜਥੇਬੰਦੀ ਕਦੀ ਵੀ ਜਿਹੜੀ ਆ ਵੋਟ ਬਾਰੇ ਕੋਈ ਗੱਲ ਨਹੀਂ ਕਰੂਗੀ। ਤੋ ਜਿੱਥੇ ਅਸੀਂ ਜੁੜੇ ਆ, ਅਸੀਂ ਜੁੜੇ ਰਵਾਂਗੇ, ਜਿੱਥੇ ਲੋਕ ਜੁੜੇ ਆ, ਜੁੜੇ ਰਹਿਣ। ਪਰ ਜਿੱਥੇ ਸਾਡੀ ਕਿਸਾਨੀ ਦੀ ਗੱਲ ਆਉਂਦੀ ਆ, ਉੱਥੇ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਮੋਢੇ ਨਾਲ ਮੋਢਾ ਲਾ ਕੇ ਅਸੀਂ ਜਿਹੜਾ ਵਾ ਕਿਸਾਨੀ ਬਾਰੇ ਆਪਾਂ ਸਾਰੇ ਸੋਚੀਏ, ਪੰਜਾਬ ਬਾਰੇ ਸੋਚੀਏ, ਕਿਉਂਕਿ ਇਸ ਟਾਈਮ ਦੇ ਉੱਤੇ ਜਿਹੜੇ ਆ ਸਾਡੇ ਸੈਂਟਰ ਗੌਰਮੈਂਟ ਜਿਹੜੀ ਬਹੁਤ ਵੱਡੇ ਸਾਡੇ ਤੇ ਹਮਲੇ ਕਰ ਰਹੀ ਆ। ਜਿੱਦਾਂ ਸਾਡੀ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਖੋਹਣ ਵਾਸਤੇ ਬਹੁਤ ਵੱਡਾ ਇੱਕ ਹਮਲਾ ਹੋਇਆ, ਉੱਥੇ ਸਾਡੇ ਵਿਦਿਆਰਥੀਆਂ ਨੇ ਜਿਹੜਾ ਆ ਬਹੁਤ ਵੱਡਾ ਇੱਕ ਹਮਲਾ ਮਾਰਿਆ ਔਰ ਇਸ ਵੇਲੇ ਵੀ ਜਿਹੜਾ ਧਰਨਾ ਉੱਥੇ ਦਿਨ ਰਾਤ ਚੱਲ ਰਿਹਾ ਆ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਉਹ ਕਹਿ ਦਿੱਤਾ ਉਹਨਾਂ ਨੇ ਕਿ ਅਸੀਂ ਵਾਪਸ ਲੈਂਦੇ ਆ, ਪਰ ਅਜੇ ਤੱਕ ਉਹਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਕਿ ਅਸੀਂ ਵਾਪਸ ਲਿਆ ਗਿਆ ਆ। ਇਸ ਕਰਕੇ ਜਦ ਤੱਕ ਉਹ ਧਰਨਾ ਚੱਲਦਾ, ਉਹਦੇ ਵਿੱਚ ਅਸੀਂ ਜਿਹੜੇ ਆ ਤਗੜੇ ਹੋ ਕੇ ਅਸੀਂ ਯੋਗਦਾਨ ਪਾਵਾਂਗੇ। ਔਰ ਫਿਰ ਮੈਂ ਆਪਣੀ ਜਥੇਬੰਦੀ ਸਰਦਾਰ ਜਸਬੀਰ ਸਿੰਘ ਜੀ ਲਿਟਾ ਔਰ ਸਾਡੇ ਹਰਮੀਤ ਸਿੰਘ ਜੀ ਕਾਦੀਆਂ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਸਾਨੂੰ ਜੋ ਤੁਸੀਂ ਸੇਵਾ ਲਾਈ ਆ, ਤਨਦੇਹੀ ਦੇ ਨਾਲ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਆਪਣੇ ਬ੍ਰਾਹਮਵਾਲ ਮੰਡੀ ਦੇ ਵਿੱਚ ਸਰਦਾਰ ਜੋਗਾ ਸਿੰਘ ਸਾਡੇ ਬਲਾਕ ਪ੍ਰਧਾਨ ਨੇ ਨਡਾਲਾ ਤੋਂ, ਇਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਅੱਜ ਦੀ ਮੀਟਿੰਗ ਹੋਈ ਆ। ਸੋ ਨਾਲ ਇਹਨਾਂ ਨੇ ਹੋਰ ਵੀ ਤਲਵੰਡੀ ਤੋਂ ਵੀ ਮੇਰੇ ਵੀਰ ਹੋਣੀ ਨਾਲ ਜੁੜੇ ਹਨ। ਸੋ ਮੈਂ ਸਾਰਿਆਂ ਨੂੰ ਆਪਣੀ ਜਥੇਬੰਦੀ ਦੇ ਵਿੱਚ ਆਉਣ ਨਾਲ ਜੀ ਆਇਆਂ ਕਹਿੰਦਾ, ਨਾਲੇ ਸਰਦਾਰ ਨਿਰਮਲ ਸਿੰਘ ਮੰਡ ਜੀ ਹੋਣੀ ਸਾਡੇ ਨਵੇਂ ਬੇਗੋਵਾਲ ਦੇ ਬਲਾਕ ਪ੍ਰਧਾਨ ਬਣਾਏ ਹਨ, ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਇਬਰਾਹੀਮਵਾਲ, ਬਲਾਕ ਨਡਾਲਾ, ਜ਼ਿਲ੍ਹਾ ਕਪੂਰਥਲਾ ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਬਹੁਤ ਵੱਡੀ ਮੀਟਿੰਗ ਹੋਈ ਆ। ਉਹਦੇ ਵਿੱਚ ਕਿਸਾਨੀ ਮੁੱਦੇ ਵਿਚਾਰੇ ਗਏ ਆ ਅਤੇ ਜਿਸ ਤਰ੍ਹਾਂ ਕਿਸਾਨ ਸਰਕਾਰਾਂ ਤੋਂ ਦੁਖੀ ਹੋ ਕੇ ਸੰਘਰਸ਼ ਦਾ ਰਸਤਾ ਅਖਤਿਆਰ ਕਰਦੇ ਆ, ਇਸੇ ਤਰ੍ਹਾਂ ਅੱਜ ਨਵਾਂ ਬਲਾਕ ਬੇਗੋਵਾਲ, ਉਹਨਾਂ ਦੀ ਸੇਵਾ ਨਿਰਮਲ ਸਿੰਘ ਮੰਡ ਜੀ ਇਬਰਾਹੀਮਵਾਲ ਨੂੰ ਦਿੱਤੀ ਗਈ ਆ। ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਸਰਕਾਰਾਂ ਤੋਂ ਆਪਣੇ ਹੱਕ ਲੈਣ ਲਈ ਸੰਘਰਸ਼ ਕਰ ਰਹੇ ਆ। ਉਸੇ ਲੜੀ ਦੇ ਤਹਿਤ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੋਇਆ।
ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਉਹ ਖਾਸ ਤੌਰ ਤੇ ਇੰਡੀਆ ਦੇ ਵਿੱਚ ਪੰਜਾਬ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਕਰ ਰਹੇ ਆ। ਜੇ ਹੁਣ ਆਪਾਂ ਪਿਛਲੇ ਸਮੇਂ 'ਚ ਪੰਜਾਬ ਸਰਕਾਰ ਦਾ ਦੇਖੀਏ, ਉਹ ਵੀ ਕਿਸਾਨੀ ਦੇ ਉਲਟ ਭੁਗਤ ਰਹੀ ਆ ਤੇ ਕੇਂਦਰ ਸਰਕਾਰ ਤਾਂ ਪਹਿਲਾਂ ਤੋਂ ਹੀ ਕਿਸਾਨੀ ਦੇ ਉਲਟ ਚੱਲ ਰਹੀ ਆ। ਸੋ ਵੱਡੀ ਗਿਣਤੀ ਵਿੱਚ ਕਿਸਾਨ ਇਸ ਮੁਹਿੰਮ ਵਿੱਚ ਸ਼ਾਮਲ ਹੋ ਰਹੇ ਆ ਤੇ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਹਰ ਵਰਗ ਆਪਣੇ ਹੱਕਾਂ ਦੀ ਰਾਖੀ ਲਈ ਜਥੇਬੰਦ ਹੋਣਾ ਸ਼ੁਰੂ ਕਰੇ। ਵਾਹਿਗੁਰੂ ਜੀ ਕਾ ਖਾਲਸਾ।